ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੋਹਲ ਠੱਠੀ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਨਾਲ ਲੱਗਦੇ ਪਿੰਡ ਦੋਸਤੋ ਭੁੱਚਰ, ਨਿੱਕੇ ਭੁੱਚਰ, ਵੱਡੇ ਭੁੱਚਰ ਪਿੰਡ ਵੀ ਥੋੜੀ ਦੂਰੀ ਤੇ ਆ ਦੋਸਤੋ, ਤੇ ਸੁਰ ਸਿੰਘ ਵੱਡਾ ਪਿੰਡ ਆ, ਉਹ ਵੀ ਥੋੜੀ ਦੂਰੀ ਤੇ ਆ। ਗੱਗੋ ਬੂਹੇ ਦੀ ਥੋੜੀ ਦੂਰੀ ਰਹਿ ਜਾਂਦੀ ਆ ਪਿੰਡ ਸੋਹਲ ਤੋਂ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਪਹਿਲਾਂ ਵੀ ਕਾਫੀ ਆਪਾਂ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਪਸ਼ੂ ਵਪਾਰ ਦਾ ਕੰਮ ਆ ਭਰਾ ਦਾ, ਤੇ ਹਰਦਿਆਲ ਵੀਰ ਨਾਲ ਹੋਊਗਾ ਆਪਣੇ ਅੱਜ। ਪਸ਼ੂ ਜਿਹੜੇ ਦੋਸਤੋ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰ। ਇੱਕ ਵਹਿੜ ਤੁਹਾਨੂੰ ਦਿਖਾਉਣੀ ਆ ਦੋਸਤੋ, ਦੋ ਕੁ ਪਸ਼ੂ ਸੀਗੇ ਅੱਜ ਮਾਰਨਿੰਗ ਜਿਹੜੇ ਸੇਲ ਹੋ ਗਏ ਆ ਮੱਝਾਂ ਦੇ ਵਿੱਚ। ਉਹ ਚੱਲਦੇ ਆ ਵੀਰ ਹਰਦਿਆਲ ਸਿੰਘ ਦੇ ਕੋਲ, ਪੁੱਛਦੇ ਆ ਕੀ ਡਿਟੇਲ ਆ। ਅੱਜ ਚੌਵੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ ਦੋਸਤੋ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਵੈਸੇ ਜਿਹੜਾ ਨਗ ਆ ਇਹ ਵਹਿੜ ਇਹ ਗੱਭਣ ਆ। ਤੇ ਸਭ ਤੋਂ ਪਹਿਲਾਂ ਵੀਰ ਹਰਦਿਆਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ?
ਹਾਂਜੀ।
ਅੱਛਾ ਹਰਦਿਆਲ ਭਾਈ, ਐਨੀਮਲ ਅੱਜ ਤੁਸੀਂ ਦੱਸਿਆ ਸੀ ਵੀ ਤਿੰਨ ਕੁ ਨਗ ਸੀਗੇ, ਮੱਝਾਂ ਵੀ ਸੀਗੀਆਂ ਮਾਰਨਿੰਗ ਅੱਜ?
ਹਾਂਜੀ ਭਾਜੀ, ਮੱਝਾਂ ਵੀ ਸੀ, ਦੋ ਮੱਝਾਂ ਸੀ ਤੇ ਇੱਕ ਗਾਂ ਸੀ ਇਹ ਲਾਸਟ।
ਠੀਕ ਹੈ ਜੀ,
ਹਾਂਜੀ, ਮੱਝਾਂ ਭਾਜੀ ਵਿਕ ਗਈਆਂ, ਇਹ ਗਾਂ ਰਹਿ ਗਈ ਲਾਸਟ।
ਠੀਕ ਹੈ ਵੀਰੇ।
ਹਾਂਜੀ।
ਤੇ ਹਰਦਿਆਲ ਭਾਈ, ਵਹਿੜ ਪਿੱਛੋਂ ਜਿੱਥੋਂ ਵੀ ਆਪਾਂ ਖਰੀਦੀ ਆ ਫਾਰਮ ਦੇ ਵਿੱਚੋਂ ਆਈ ਹੋਗੀ, ਕਿਉਂਕਿ ਨਸਲ ਬਰੀਡ ਜਾਤ ਵਾਲੀ ਆ, ਵੇਖਦਿਆਂ ਸਾਰੀ ਪਤਾ ਲੱਗ ਜਾਣਾ ਜਿਹੜੇ ਵੀਰ ਪਾਰਖੂ ਆ, ਖਿਡਾਰੀ ਆ।
ਹਾਂਜੀ ਭਾਜੀ। ਹਾਂਜੀ ਭਾਜੀ।
ਤੇ ਹੁਣ ਸੂਆ ਅੱਗੇ ਕਿੰਨਵਾਂ ਸੂੰਦੀ ਆ?
ਇਹ ਭਾਜੀ ਤੀਜੇ ਸੂਏ ਆ ਵੈੜ।
ਤੀਜਾ ਸੂਆ।
ਹਾਂਜੀ।
ਤੇ ਸਮਾਂ ਕੋਈ ਪੁੱਛਿਆ ਪੱਕਾ ਸਮਾਂ ਜਿਹੜਾ ਐਗਜ਼ੈਕਟ ਕਿੰਨਾ ਕੁ ਲੈਂਦੀ ਆ?
ਸਮਾਂ ਭਾਜੀ ਇਹ ਲੈ ਜੂਗੀ ਦਸ ਕੁ ਦਿਨ ਲੈ ਜੂਗੀ, ਹੋ ਸਕਦਾ ਭਾਵੇਂ ਜ਼ਿਆਦੇ ਵੀ ਖੜ ਸਕਦੀ, ਦਸ ਅੱਠ ਦਸ ਦਿਨ, ਪੰਜ ਦਿਨ ਲੈ ਜੇ।
ਹੂੰ ਹੂੰ
ਹਾਂਜੀ, ਬਾਕੀ ਭਾਜੀ ਤਿਆਰ ਆ ਵੈੜ।
ਹੂੰ ਲਓ ਵੀ ਦੋਸਤੋ, ਠੀਕ ਆ, ਅਪਰੋਕਸੀਮੇਟਲੀ ਜਿਹੜੀ ਦੋਸਤੋ ਤਿਆਰੀ ਮੁਕੰਮਲ ਆ। ਹੋ ਸਕਦਾ ਵੀ ਦਿਨ ਪੂਰੇ ਹੋਏ ਹੋਣ ਤੇ ਉੱਪਰ ਜਿਹੜੇ ਪੰਜ ਚਾਰ ਦਿਨ ਲੈ ਕੇ ਜਾਵੇ ਤੇ ਉੱਤੇ ਲੈ ਕੇ ਜਾਵੇ।
ਹਾਂਜੀ।
ਸੋ ਨਸਲ ਬਰੀਡ ਦੇ ਵਿੱਚ ਪੂਰੀ ਆ। ਤੇ ਮਿਲਕਿੰਗ ਕੋਈ ਪੁੱਛਿਆ ਸੀ ਪਿਛਲੇ ਘਰੋਂ ਕਿੰਨਾ ਕੁ ਰਿਕਾਰਡ ਰਿਹਾ ਇਹਦਾ?
ਹਾਂਜੀ ਭਾਜੀ, ਉਹਨਾਂ ਤੀਹ ਤੋਂ ਬੱਤੀ ਦੀ ਗਾਰੰਟੀ ਦਿੱਤੀ, ਤੀਹ ਤੋਂ ਬੱਤੀ ਲੀਟਰ ਦੀ।
ਮਤਲਬ ਕਿ ਤੀਹ ਕੁ ਲੀਟਰ Milk capacity.
ਹਾਂਜੀ। ਹਾਂਜੀ।
ਠੀਕ ਆ ਜੀ। ਬਾਕੀ ਤਿੱਪਣ ਵਧੀਆ, ਚੌਂ ਥਣਾਂ ਦੀ ਇੱਕ ਨੰਬਰ ਆ।
ਹਾਂਜੀ ਭਾਜੀ, ਆਪਣੀ ਭਾਜੀ ਜਿੰਨੇ ਵੀ ਖੜਨੀ ਤਸੱਲੀ ਕਰਕੇ ਖੜ ਸਕਦਾ, ਟਿੱਪ ਕੇ ਰੀਝ ਨਾਲ।
ਠੀਕ ਹੈ, ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਤੀਹ ਬੱਤੀ ਤੀਹ ਬੱਤੀ ਲੀਟਰ ਦੀ ਜਿਹੜੀ ਆ ਮਿਲਕ ਕਪੈਸਿਟੀ ਪਿਛਲੇ ਸੂਬਿਆਂ ਦੇ ਵਿੱਚ ਅਕਾਊਂਟ ਇਸ ਵੈੜ ਦੀ ਕੀਤੀ ਗਈ ਆ, ਜਿਸ ਘਰੋਂ ਵੀ ਖਰੀਦੀ ਆ ਵੀਰ ਨੇ, ਠੀਕ ਆ ਜੀ। ਸੋ ਬਾਕੀ ਆਰਡਰ ਕੁਆਲਿਟੀ ਇੱਕ ਵਾਰੀ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੇ ਆ। ਆਹ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਜੇ ਥਣ ਭਾਂਡਾ, ਠੀਕ ਆ ਜੀ। ਤੇ ਹਜੇ ਅਕੋਰਡਿੰਗ ਟੂ ਮੀ ਦੋਸਤੋ ਮੈਨੂੰ ਲੱਗਦਾ ਵੀ ਲੈ ਜਾਊਗੀ ਦਿਨ ਹਜੇ, ਠੀਕ ਆ। ਜਿਹੜੇ ਹਿਸਾਬ ਨਾਲ ਢਿੱਲ ਢੁੱਲ ਹੈਗੀ ਆ, ਵਿਖਾਲਾ ਜਿਹੜਾ ਦੋਸਤੋ ਹੋਰ ਲੇਵਾ ਬਣਾ ਕੇ ਤਿਆਰ ਕਰੂਗੇ, ਕਿਉਂਕਿ ਫੁੱਲ ਵੱਡੇ ਕੱਦ ਬੁੱਤ ਵਾਲੀ ਵਹਿੜ ਆ, ਵੱਡੇ ਕੱਦ ਵਜਨ ਵਾਲੀ ਆ। ਤੇ ਇੱਕ ਵਾਰੀ ਖੋਲ ਕੇ ਤੁਹਾਨੂੰ ਤਸੱਲੀ ਨਾਲ ਜਿਹੜਾ ਤੋੜ ਕੇ ਜ਼ਰੂਰ ਦਿਖਾਉਣੇ ਆ। ਤੇ ਹਰਦਿਆਲ ਬਾਈ ਥੋੜਾ ਜਿਹਾ ਇਹਨੂੰ ਤੋੜ ਇਹਨੂੰ ਤੋੜ ਦੇ ਜੇ, ਖੋਲ ਦਿਓ, ਠੀਕ ਆ। ਸੋ ਬਹੁਤੇ ਵੀਰ ਦੋਸਤੋ ਚਾਹੁੰਦੇ ਆ ਖਰੀਦਣਾ ਇਹੋ ਜਿਹਾ ਪਸ਼ੂ, ਠੀਕ ਆ ਜੀ, ਤੇ ਉਹ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਜਿਹੜੇ ਵੀਰ ਪੱਚੀ ਤੋਂ ਤੀਹ ਪਲੱਸ ਵਾਲੀਆਂ ਜਾਂ ਤੀਹ ਪਲੱਸ ਵਾਲੀ ਵੈੜ ਲੱਭ ਰਹੇ ਹੋ, ਉਹਨਾਂ ਲਈ ਜਿਹੜੀ ਦੋਸਤੋ ਇਹ ਵੀਡੀਓ ਆ ਖਾਸ ਤੌਰ ਤੇ। ਹਾਂਜੀ, ਤੋੜ ਦਿਓ, ਆਉਣ ਲੰਮਾ ਤੋੜ ਦਿਓ ਜੀ, ਕੋਈ ਨਹੀਂ ਘੁਮਾ ਲਿਓ ਇਹਨੂੰ, ਠੀਕ ਹੈ ਜੀ। ਸੋ ਆਰਡਰ ਕਾਫੀ ਸੋਹਣਾ ਦੋਸਤੋ, ਖੁੱਲਾ ਲੇਵਾ ਭਾਂਡਾ, ਥਣ ਪੂਰਾ ਮੁੱਠੀ ਆ। ਤੇ ਸੋ ਆਪਣੀ ਜਿਹੜੀ ਆ ਨਰਕ ਪਰਖ ਤੁਸੀਂ ਘਰ ਆਣ ਕੇ ਕਰ ਲਿਓ ਦੋਸਤੋ, ਪਿੰਡ ਸੋਹਲ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ। ਸੋ ਫੁੱਲ ਵੱਡੇ ਕੱਦ ਵਜਨ ਦੇ ਵਿੱਚ ਜਿਹੜੀ ਇਹ ਵੈੜ ਆ, ਠੀਕ ਆ। ਸੋ ਥਣ ਥੁਣ ਦੀ ਕੁਆਲਿਟੀ ਜਿਹੜੀ ਆ ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਚੈੱਕ ਕਰ ਸਕਦੇ ਜੇ, ਮਗਰਲੇ ਪਾਸਿਓਂ ਚੈੱਕ ਕਰੋ। ਆਹ ਲਓ ਜੀ, ਠੀਕ ਆ। ਅੱਛਾ ਹਰਦਿਆਲ ਭਾਈ, ਕੀ ਇਹਦੀ ਡਿਮਾਂਡ ਕਰਦੇ ਆ, ਕੀ ਲੈਣੀ ਦੇਣੀ ਆ?
ਇਹਦੀ ਡਿਮਾਂਡ ਭਾਜੀ ਆਪਾਂ ਕਰਦੇ ਹਾਂ ਤਰਾਨਵੇਂ ਹਜ਼ਾਰ ਰੁਪਈਆ।
ਤਰਾਨਵੇਂ ਹਜ਼ਾਰ, ਠੀਕ ਹੈ ਜੀ।
ਹਾਂਜੀ,
ਤੇ ਕੋਈ ਛੋਟ ਛਾਪਾ ਵਿੱਚੋਂ ਮਾਨਦਾਨ?
ਛੋਟ ਛੱਪਾ ਕਰ ਦਾਂਗੇ ਜੀ।
ਠੀਕ ਆ, ਤਰਾਨਵੇਂ ਚੋਂ, ਠੀਕ ਆ ਜੀ।
ਹਾਂਜੀ
ਸੋ ਇਸ ਵਾਰ ਵੀ ਚਲੋ ਉਮੀਦ ਆਪਾਂ ਚੰਗੀ ਕਰ ਸਕਦੇ ਹਾਂ, ਜਿੰਨੀ ਕੁ ਰਾਜੀ ਆ ਵਜਨ ਵਟਿਆ।
ਹਾਂਜੀ, ਬਾਕੀ ਭਾਜੀ ਬੱਤੀ ਲੀਟਰ ਦੁੱਧ ਦੀ ਗਰੰਟੀ ਗਾਂ ਦੀ, ਥਣ ਭਾਂਡੇ ਦੀ ਪੂਰੀ ਗਰੰਟੀ ਹੈ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਫੁੱਲ ਸਟੈਂਡਰਡ ਸਾਈਜ਼ ਵਿੱਚ ਆ, ਜਿੱਦਾਂ ਆਪਾਂ ਨਾਰਮਲੀ ਮੈਂ ਪਹਿਲਾਂ ਵੀ ਜ਼ਿਕਰ ਕਰਤਾ, ਨਾਰਮਲੀ ਐਚ ਐਫ ਬਰੀਡ ਦੇ ਵਿੱਚ ਆ। ਸੋ ਫਾਰਮ ਵਾਲੀ ਨਾਰਮਲੀ ਆਪਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ। ਤੇ ਮਿਲਕ ਕਪੈਸਿਟੀ ਜਿਹੜੀ ਆ ਤੀਹ ਲੀਟਰ ਪਲੱਸ ਵੀਰ ਦੱਸ ਰਿਹਾ, ਠੀਕ ਆ। ਤਰਾਨਵੇਂ ਹਜ਼ਾਰ ਲੈਣ ਦੇਣਾ, ਵਿੱਚੋਂ ਥੋੜਾ ਬਹੁਤਾ ਜੋ ਵੀ ਗੁੰਜਾਇਸ਼ ਹੋਈ ਮੌਕੇ ਤੇ ਉਹ ਮਾਨਤਾਨ ਹੋ ਜਾਊਗਾ। ਬਾਕੀ ਬਣੂਗੀ ਹਜੇ ਦੋਸਤੋ ਪੂਰਾ, ਠੀਕ ਆ ਜੀ। ਬਾਕੀ ਵੈਸੇ ਵੀ ਪ੍ਰੋਪਰ ਤਿਆਰੀ ਤੇ ਹੀ ਆ, ਕੋਈ ਦੋ ਚਾਰ ਪੰਜ ਦਿਨ ਕੱਢ ਜੇ ਤੇ ਹੋਰ ਵੀ ਆਸ ਹੈਗੀ ਆ ਵੀ ਘੰਟਿਆਂ ਬੱਧੀ ਜਿਹੜੇ ਦੋਸਤੋ ਘੰਟਿਆਂ ਘੰਟਿਆਂ ਦੇ ਵਿੱਚ ਐਨੀਮਲ ਨੇ ਬਿਲਕੁਲ ਤਿਆਰ ਹੋਣਾ। ਵੱਡੀਆਂ ਵਹਿੜਾਂ ਨੇ, ਬਾਕੀ ਇੱਕ ਅੱਜ ਤੇ ਕੱਲ੍ਹ ਦੀ ਦਿੱਖ ਦੇ ਵਿੱਚ ਕਾਫੀ ਫਰਕ ਨਜ਼ਰ ਆਊਗਾ ਜੇਕਰ ਦੋ ਚਾਰ ਦਿਨ ਲੈ ਗਈ ਤੇ ਥਣ ਚੱਡਾ ਦੋਸਤੋ ਫੁੱਲ ਬਟਾ ਫੁੱਲ ਪੂਰਾ ਐਕਸਟਰਾ ਆਰਡੀਨਰੀ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਸੋ ਤਰਾਨਵੇਂ ਹਜ਼ਾਰ ਲੈਣ ਦੇਣਾ, ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ ਜਿਹੜਾ ਕੋਈ ਖਰੀਦਦਾਰ ਵੀਰ ਆਊਗਾ ਪਰਚੇਜ ਕਰਨ। ਤੇ ਨੰਬਰ ਹਰਦਿਆਲ ਬਾਈ ਬੋਲ ਦਈਏ।
ਬਾਹਠ ਅੱਸੀ ਉੱਨੀ ਇੱਕੀ ਚੌਂਹਠ।
ਹਾਂਜੀ, ਠੀਕ ਹੈ ਜੀ, ਰਿਪੀਟ ਕਰ ਦਈਏ ਇੱਕ ਵਾਰੀ।
ਹਾਂਜੀ, ਬਾਹਠ ਅੱਸੀ ਉੱਨੀ ਇੱਕੀ ਚੌਂਹਠ।
ਠੀਕ ਹੈ ਜੀ,
ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ, ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ।
ਠੀਕ ਹੈ ਵੀਰੇ, ਓਕੇ।
ਲਓ ਵੀ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਤੇ ਆਪਾਂ ਉੱਤੇ ਚੱਲਦੇ ਕਰ ਦੇਣੇ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।